ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਅਤੇ ਰੱਖਿਆ ਮੰਤਰੀ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਜਾਂਦਾ। ਜਿਸ ਤਰੀਕੇ ਦੇ ਨਾਲ ਸਟੂਡੈਂਟਸ ਦੀ ਗਿਣਤੀ ਵਧੀ ਹੈ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਰੜੇ ਕਾਨੂੰਨ ਬਣਾਉਣ ਦੀ ਗੱਲ ਹੋਈ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਇਹ ਫੈਸਲਾ ਲਿਆ ਜਾਣਾ, ਇਸ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਹੋ ਜੀ?
ਇਸ ਫੈਸਲੇ ਦੀ ਪੁਰਜ਼ੋਰ ਸ਼ਲਾਘਾ ਕਰਦਾ। ਇਹ ਫੈਸਲਾ ਜਿਹੜਾ ਨਾ ਜੀ, ਉਹਨਾਂ ਦੇਸ਼ਾਂ ਦੇ ਵਿੱਚ ਜੋ ਉਹਨਾਂ ਨੇ ਫੈਸਲਾ ਲਿਆ, ਪਹਿਲਾਂ ਹੀ ਲਾਗੂ ਹੈ। ਉਹਨਾਂ ਦਾ ਜਿਹੜਾ ਫਰਦਰ ਜਿਹੜੀ ਹੈਗੀ ਆ ਆਪਣਾ ਜਿਹੜੀ ਐਜੂਕੇਸ਼ਨ ਹੈ, ਉਹ ਉਸੇ ਟ੍ਰੇਡ ਦੇ ਵਿੱਚ ਹੁੰਦੀ ਆ ਜਿਹੜੀ ਟ੍ਰੇਡ ਦੇ ਵਿੱਚ ਉਸ ਬੱਚੇ ਦਾ ਇੰਟਰਸਟ ਹੋਵੇ। ਉੱਥੇ ਜਿਹੜਾ ਬੱਚੇ ਜਾਂਦੇ ਨੇ, ਉਹ ਨਾ ਟ੍ਰੇਡ ਉਸ ਟ੍ਰੇਡ ਦੇ ਵਿੱਚ ਫਰਜ਼ ਕੀਤਾ ਉਹਨਾਂ ਨੂੰ ਲੋੜ ਹੀ ਨਹੀਂ ਹੈਗੀ। ਸਾਡੇ ਬੱਚੇ ਉੱਥੇ ਪਹੁੰਚ ਗਏ ਨੇ, ਉੱਥੇ ਅਨਐਮਪਲਾਈਡ ਹੋਣਗੇ ਨਾ ਜੀ, ਦੂਜੀ ਜਗ੍ਹਾ ਉਹ ਕੰਮ ਨਹੀਂ ਕਰ ਸਕਦੇ। ਦੂਜੀ ਜਗ੍ਹਾ ਕੰਮ ਕਰਦੇ ਨੇ, ਉਹਨਾਂ ਨੂੰ ਉਨੀ ਜਿਹੜੀ ਹੈਗੀ ਆ ਜਿਹੜੀ ਤਨਖਾਹ ਹੈ ਜਾਂ ਉਹਨਾਂ ਦਾ ਜਿਹੜਾ ਮਜ਼ਦੂਰੀ ਹੈ, ਉਹ ਉਨੀ ਨਹੀਂ ਮਿਲਦੀ ਜਿੰਨੀ ਭਾਈ ਸਾਹਿਬ ਜੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਯੂਨੀਵਰਸਿਟੀਆਂ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹੜੀਆਂ ਮਤਲਬ ਗਰਾਊਂਡ ਤੇ ਹੈ ਹੀ ਨਹੀਂ। ਉਹ ਬੱਚਾ ਜਾਏਗਾ, ਜਿਹੜਾ ਬੱਚਾ ਦੱਸਾਂ ਨਾ ਜੀ ਟ੍ਰੇਡ ਹੋਏਗੀ, ਉਹਨੂੰ ਹੀ ਉੱਥੇ ਜਿਹੜਾ ਹੈ ਨਾ ਜੀ ਵੀਜ਼ਾ ਮਿਲੇਗਾ, ਉਹਨੂੰ ਹੀ ਪਰਮਿਟ ਮਿਲੇਗਾ, ਉਹਨੂੰ ਹੀ ਉਸ ਯੂਨੀਵਰਸਿਟੀ ਦੇ ਵਿੱਚ ਦਾਖਲਾ ਮਿਲੇਗਾ।
Punjab Nagara Media ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ ਸਵਰਾਜ। ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਯੂਥ ਦਾ, ਨੌਜਵਾਨ ਅਤੇ ਮੁਟਿਆਰਾਂ ਦਾ ਜਿਸ ਤਰੀਕੇ ਦੇ ਨਾਲ ਪ੍ਰਵਾਸ ਵਿਦੇਸ਼ਾਂ ਦੇ ਵੱਲੇ ਵਧਣਾ ਸ਼ੁਰੂ ਹੋਇਆ ਏ, ਤੇ ਇਸੇ ਨੂੰ ਲੈ ਕੇ ਜਿੱਥੇ ਪੰਜਾਬ ਪੱਖੀ ਧਿਰਾਂ ਦੇ ਵੱਲੋਂ ਵੱਡੀ ਚਿੰਤਾ ਪ੍ਰਗਟਾਈ ਜਾਂਦੀ ਹੈ, ਤੇ ਦੂਜੇ ਪਾਸੇ ਕੈਨੇਡਾ ਸਰਕਾਰ ਦੇ ਵੱਲੋਂ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਅਤੇ ਰੱਖਿਆ ਮੰਤਰੀ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਜਾਂਦਾ ਹੈ, ਤੇ ਅਹਿਮ ਫੈਸਲੇ ਦੇ ਵਿੱਚ ਵਾਧਾ ਕਰਦਿਆਂ ਹੋਇਆਂ ਜਿਸ ਤਰੀਕੇ ਦੇ ਨਾਲ ਸਟੂਡੈਂਟਸ ਦੀ ਗਿਣਤੀ ਵਧੀ ਹੈ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਰੜੇ ਕਾਨੂੰਨ ਬਣਾਉਣ ਦੀ ਗੱਲ ਹੋਈ ਹੈ, ਤੇ ਜਿਹੜੇ ਵਿਦਿਆਰਥੀ ਉੱਥੇ ਨੇ ਜਾਂ ਜਿਹੜੇ ਨਵੇਂ ਜਾਣਾ ਚਾਹੁੰਦੇ ਨੇ ਤੇ ਉਹਨਾਂ ਦੇ ਵਾਸਤੇ ਕੈਂਪਸ ਦੀ ਸ਼ੁਰੂਆਤ ਨੂੰ ਵੀ ਲੈ ਕੇ ਇੱਕ ਸਮੀਖਿਆ ਹੋਈ ਹੈ। ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਗੁਰਪ੍ਰਤਾਪ ਸਿੰਘ ਰਿਆੜ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਤਮਾਮ ਸਾਰੀ ਜਾਣਕਾਰੀ ਉਹਨਾਂ ਤੋਂ ਲੈਣ ਦਾ ਵੀ ਯਤਨ ਕਰਾਂਗੇ। ਸਵਾਗਤ ਹੈ ਸਰ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਆੜ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਸ ਤਰੀਕੇ ਦੇ ਨਾਲ ਕੈਨੇਡਾ ਸਰਕਾਰ ਦੇ ਵੱਲੋਂ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਇਹ ਫੈਸਲਾ ਲਿਆ ਜਾਣਾ, ਇਸ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਹੋ ਜੀ?
ਮੈਂ ਇਸ ਫੈਸਲੇ ਦੀ ਪੁਰਜ਼ੋਰ ਸ਼ਲਾਘਾ ਕਰਦਾ ਔਰ ਇਹ ਫੈਸਲਾ ਜਿਹੜਾ ਨਾ ਜੀ, ਉਹਨਾਂ ਦੇਸ਼ਾਂ ਦੇ ਵਿੱਚ ਜੋ ਉਹਨਾਂ ਨੇ ਫੈਸਲਾ ਲਿਆ, ਪਹਿਲਾਂ ਹੀ ਲਾਗੂ ਹੈ। ਜਿਹੜੀਆਂ ਵੀ ਡਿਵੈਲਪਮੈਂਟ ਕੰਟਰੀਜ਼ ਹੈਗੀਆਂ ਨੇ, ਅਮਰੀਕਾ ਹੈ, ਕੈਨੇਡਾ ਹੈ, ਜਰਮਨ ਹੈ, ਜਾਪਾਨ ਹੈ ਜਾਂ ਮਤਲਬ ਇੰਗਲੈਂਡ ਹੈ, ਇਹਨਾਂ ਸਾਰਿਆਂ ਦੇ ਵਿੱਚ ਹੀ ਜਿਹੜਾ ਦਸਵੀਂ ਤੋਂ ਬਾਅਦ ਬੱਚੇ ਦਾ ਜਿਹੜਾ ਹੈਗਾ ਟੈਸਟ ਲਿਆ ਜਾਂਦਾ ਔਰ ਉਹ ਟੈਸਟ ਦੇ ਵਿੱਚ ਜਿਹੜੇ ਲਾਈਨ ਦੇ ਵਿੱਚ ਬੱਚੇ ਦਾ ਇੰਟਰਸਟ ਹੋਵੇ, ਕੋਈ ਸਾਇੰਟਿਸਟ ਚੰਗਾ ਬਣ ਸਕਦਾ, ਕੋਈ ਡਾਕਟਰ ਚੰਗਾ ਬਣ ਸਕਦਾ, ਕੋਈ ਮਕੈਨਿਕ ਚੰਗਾ ਬਣ ਸਕਦਾ, ਕੋਈ ਇੰਜੀਨੀਅਰ ਚੰਗਾ ਬਣ ਸਕਦਾ, ਕੋਈ ਸਪੇਸ 'ਚ ਕੰਮ ਕਰ ਸਕਦਾ। ਤੋ ਉਹਨਾਂ ਦੀ ਜਿਹੜੀ ਹੈ ਨਾ ਜੀ ਵੱਖੋ ਵੱਖਰੀ ਕੈਟਾਗਰੀਜ਼ ਜਿਹੜੀਆਂ ਹੈਗੀਆਂ ਬਣਾ ਕੇ ਉਹਨਾਂ ਦਾ ਜਿਹੜਾ ਫਰਦਰ ਜਿਹੜੀ ਹੈਗੀ ਆ ਆਪਣਾ ਜਿਹੜੀ ਐਜੂਕੇਸ਼ਨ ਹੈ, ਉਹ ਉਸੇ ਟ੍ਰੇਡ ਦੇ ਵਿੱਚ ਹੁੰਦੀ ਆ ਜਿਹੜੀ ਟ੍ਰੇਡ ਦੇ ਵਿੱਚ ਉਸ ਬੱਚੇ ਦਾ ਇੰਟਰਸਟ ਹੋਵੇ। ਪਰ ਬਦਕਿਸਮਤੀ ਨਾਲ ਜਿਹੜਾ ਸਾਡਾ ਦੇਸ਼ ਹੈ, ਇਹਦੇ ਵਿੱਚ ਇਹੋ ਜਿਹਾ ਕੋਈ ਸਿਸਟਮ ਨਹੀਂ ਹੈ। ਇਹਦੇ ਵਿੱਚ ਮਾਂ ਪਿਓ ਜਿਹੜਾ ਹੈ ਉਹ ਬੱਚੇ ਦੀ ਟ੍ਰੇਡ ਟ੍ਰੇਡ ਜਿਹੜੀ ਹੈ ਨਾ ਜੀ ਉਹ ਚੁਣਦਾ ਹੈ। ਨਾ ਕਿਸੇ ਇੰਸਟੀਟਿਊਸ਼ਨ ਦੇ ਵਿੱਚ, ਨਾ ਕਿਸੇ ਯੂਨੀਵਰਸਿਟੀ ਦੇ ਵਿੱਚ, ਨਾ ਕਿਸੇ ਬੋਰਡ ਦੇ ਵਿੱਚ ਇਹੋ ਜਿਹਾ ਜਿਹੜਾ ਉਹਨਾਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਹੈ ਜਾਂ ਜਿਹੜਾ ਉਹਨਾਂ ਦੇ ਦੇਸ਼ਾਂ 'ਚ ਪਹਿਲਾਂ ਚੱਲ ਰਿਹਾ, ਉਹ ਅੱਜ ਤੱਕ ਨਾ ਇਹ ਲਾਗੂ ਕਰ ਸਕੇ ਨੇ, ਨਾ ਇਹਨਾਂ ਨੇ ਲਾਗੂ ਕਰਨਾ ਹੈ। ਇਸ ਕਰਕੇ ਜਿਹੜਾ ਹੈ ਨਾ ਜੀ ਉੱਥੇ ਜਿਹੜਾ ਬੱਚੇ ਜਾਂਦੇ ਨੇ, ਉਹ ਨਾ ਟ੍ਰੇਡ ਉਸ ਟ੍ਰੇਡ ਦੇ ਵਿੱਚ ਫਰਜ਼ ਕੀਤਾ ਉਹਨਾਂ ਨੂੰ ਲੋੜ ਹੀ ਨਹੀਂ ਹੈਗੀ। ਸਾਡੇ ਬੱਚੇ ਉੱਥੇ ਪਹੁੰਚ ਗਏ ਨੇ, ਉੱਥੇ ਅਨਐਮਪਲਾਈਡ ਹੋਣਗੇ ਨਾ ਜੀ, ਦੂਜੀ ਜਗ੍ਹਾ ਉਹ ਕੰਮ ਨਹੀਂ ਕਰ ਸਕਦੇ, ਜਾਂ ਜੇ ਦੂਜੀ ਜਗ੍ਹਾ ਕੰਮ ਕਰਦੇ ਨੇ ਉਹਨਾਂ ਨੂੰ ਉਨੀ ਜਿਹੜੀ ਹੈਗੀ ਆ ਜਿਹੜੀ ਤਨਖਾਹ ਹੈ ਜਾਂ ਉਹਨਾਂ ਦਾ ਜਿਹੜਾ ਮਜ਼ਦੂਰੀ ਹੈ ਉਹ ਉਨੀ ਨਹੀਂ ਮਿਲਦੀ ਜਿੰਨੀ ਭਾਈ ਸਾਹਿਬ ਜੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਤੋ ਇਸ ਕਰਕੇ ਦੱਸਾਂ ਨਾ ਜੀ, ਇੱਕ ਸਾਡਾ ਉਹ ਬਹੁਤ ਵੱਡੀ ਗੱਲ ਰੁਕੇਗੀ। ਕੁਝ ਜਿਹੜੇ ਟਰੈਵਲ ਏਜੰਟ ਨੇ ਜਿਹੜੇ ਗੁੰਮਰਾਹ ਕਰ ਰਹੇ ਨੇ, ਜਿਹੜੇ ਬੱਚਿਆਂ ਨੂੰ ਜਾ ਕੇ ਉੱਥੇ ਜਿਹੜੇ ਹੈਗੇ ਨੇ, ਜਾਂ ਯੂਨੀਵਰਸਿਟੀਆਂ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹੜੀਆਂ ਮਤਲਬ ਗਰਾਊਂਡ 'ਤੇ ਹੈ ਹੀ ਨਹੀਂ, ਲੇਕਿਨ ਇਹ ਜਿਹੜੇ ਸਾਡੇ ਟਰੈਵਲ ਏਜੰਟ ਨੇ ਇਹ ਉਹਨਾਂ ਦੀਆਂ ਫੀਸਾਂ ਵੀ ਭਰਵਾ ਲੈਂਦੇ ਨੇ, ਉਹਨਾਂ ਦੇ ਜਿਹੜੇ ਦਾਖਲੇ ਵੀ ਸਾਨੂੰ ਦੱਸ ਦਿੰਦੇ ਨੇ, ਉਹਨਾਂ ਦਾ ਸਾਰਾ ਕੁਝ ਕਰ ਦਿੰਦੇ ਨੇ ਔਰ ਸਾਡੇ ਬੱਚਿਆਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਭੇਜ ਵੀ ਦਿੰਦੇ ਨੇ, ਪਰ ਉੱਥੋਂ ਜਾ ਕੇ ਜਾਂ ਉਹਦੇ ਰਸਤੇ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਵਾਪਸ ਮੁੜਨਾ ਪੈਂਦਾ। ਇਹ ਵੀ ਸਾਡੀਆਂ ਸਰਕਾਰਾਂ ਦੀ ਸਭ ਤੋਂ ਵੱਡੀ ਨਲਾਇਕੀ ਹੈ ਔਰ ਸਾਡੇ ਲੋਕਾਂ ਦਾ ਜਿਹੜਾ ਪੈਸੇ ਪ੍ਰਤੀ ਮੋਹ ਹੈ ਨਾ ਜੀ, ਉਹ ਇਸ ਗੱਲ ਨੂੰ ਸਾਡੇ ਜਿਹੜੇ ਬੱਚਿਆਂ ਦਾ ਫਿਊਚਰ ਹੈ, ਉਹਨਾਂ ਦੇ ਮਾਂ ਪਿਓ ਦੀ ਜਿਹੜੀ ਹੱਕ ਹਲਾਲ ਦੀ ਕਮਾਈ ਹੈ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਨਾ ਜੀ ਇਹ ਡਾਕਾ ਮਾਰਦੇ ਨੇ। ਜਦੋਂ ਤੱਕ ਉਹ ਬੱਚਾ ਜਾਏਗਾ, ਜਿਹੜਾ ਬੱਚਾ ਦੱਸਾਂ ਨਾ ਜੀ ਟ੍ਰੇਡ ਹੋਏਗੀ, ਉਹਨੂੰ ਹੀ ਉੱਥੇ ਜਿਹੜਾ ਹੈ ਨਾ ਜੀ ਵੀਜ਼ਾ ਮਿਲੇਗਾ, ਉਹਨੂੰ ਹੀ ਪਰਮਿਟ ਮਿਲੇਗਾ, ਉਹਨੂੰ ਹੀ ਉਸ ਯੂਨੀਵਰਸਿਟੀ ਦੇ ਵਿੱਚ ਦਾਖਲਾ ਮਿਲੇਗਾ ਜਿਹੜੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਕੋਰਸਿਸ ਹੋਣਗੇ। ਤੇ ਇਸ ਕਰਕੇ ਬਹੁਤ ਸਾਰਾ ਘਟੇਗਾ। ਬਾਕੀ ਜਿੱਥੇ ਤੱਕ ਸਵਾਲ ਹੈਗਾ ਸਾਡੇ ਬੱਚਿਆਂ ਦਾ ਜਾਣ ਦਾ, ਇਹ ਰੁਕੇਗਾ ਨਹੀਂ,
ਇਹਦੇ ਵਿੱਚ ਵਾਧਾ ਹੋਏਗਾ ਹੋਰ ਪ੍ਰਵਾਸ।
ਇਹਦੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਕਾਰਨ ਨੇ। ਪਹਿਲੀ ਗੱਲ ਕਿ ਸਾਡਾ ਇੱਥੇ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ ਉਹ ਫੇਲੂਅਰ ਸਿਸਟਮ ਆਫ ਐਜੂਕੇਸ਼ਨ ਹੈ।
ਇਹ ਜਿਹੜਾ ਐਜੂਕੇਸ਼ਨ ਸਿਸਟਮ ਹੈ, ਜਿਹੜਾ ਹੁਣ ਸਾਡੇ ਸੁੱਖ ਨਾਲ ਸਾਡੇ ਸਤਿਕਾਰਯੋਗ ਮੋਦੀ ਸਾਹਿਬ ਨੇ ਲਾਗੂ ਕਰਾਇਆ ਹੈ, ਇਹਦੇ ਵਿੱਚ ਬੱਚਾ ਕਦੀ ਪੜ੍ਹੇਗਾ ਹੀ ਨਹੀਂ। ਤੁਸੀਂ ਜੀ ਕਰਦਾ ਦਸਵੀਂ ਤੋਂ ਛੱਡ ਦਿਓ, ਜੀ ਕਰਦਾ ਅੱਠਵੀਂ ਤੋਂ ਛੱਡ ਦਿਓ, ਜੀ ਕਰਦਾ ਪੰਜਵੀਂ ਤੋਂ ਛੱਡ ਦਿਓ, ਜੀ ਕਰਦਾ ਤੁਸੀਂ ਭਾਈ ਸਾਹਿਬ ਜੀ ਪਲੱਸ ਟੂ ਤੋਂ ਛੱਡ ਦਿਓ, ਤੁਹਾਨੂੰ ਸਰਟੀਫਿਕੇਟ ਮਿਲ ਜਾਏਗਾ। ਲੇਕਿਨ ਉਹ ਸਰਟੀਫਿਕੇਟ ਨੂੰ ਕੀ ਕਰਨਾ ਜਿਹਦੇ ਵਿੱਚ ਉਹਨੂੰ ਭਾਈ ਸਾਹਿਬ ਜੀ ਗਾਂਹ ਜਾ ਕੇ ਉਹਦਾ ਜਿਹੜਾ ਜੀਵਨ ਹੈ, ਜਿੱਥੇ ਉਹਨੇ ਬਸਰ ਕਰਨਾ, ਜਿਹੜਾ ਰੋਟੀ ਆਪਣਾ ਜੁੱਲੀ ਕੁੱਲੀ ਤੇ ਗੁੱਲੀ ਹੈਗੀ ਆ, ਜੇ ਉਹ ਹੀ ਨਹੀਂ ਉਹਨੂੰ ਮਿਲਣੀ, ਉਹਨੇ ਉਹਨਾਂ ਨੂੰ ਕੀ ਕਰਨਾ? ਤੋ ਜਿਹੜੀ ਹੈ ਨਾ ਜੀ, ਸਾਡਾ ਜਿਹੜਾ ਹੈਗਾ ਹੈ, ਅਸੀਂ ਚੰਗਾ ਖਾਣਾ ਜਾਣਦੇ ਹਾਂ, ਚੰਗਾ ਪਹਿਨਣਾ ਜਾਣਦੇ ਹਾਂ ਔਰ ਟੌਰ ਨਾਲ ਰਹਿਣਾ ਜਾਣਦੇ ਹਾਂ। ਇਸ ਕਰਕੇ ਸਾਡਾ ਇੰਨੇ ਇੰਨੇ ਘੱਟ ਪੈਸਿਆਂ ਦੇ ਵਿੱਚ ਜਾਂ ਜਿਹੜੀ ਖੇਤੀ ਨੂੰ ਜਿੰਨਾ ਇਹਨਾਂ ਨੇ ਬਰਬਾਦ ਕੀਤਾ ਉਹਦੇ ਨਾਲ ਹੁਣ ਗੁਜ਼ਾਰਾ ਨਹੀਂ ਹੈ। ਅਸੀਂ ਚਾਹੁੰਦੇ ਸਾਡੇ ਕੋਲ ਵਧੀਆ ਘਰ ਹੋਵੇ, ਅਸੀਂ ਚਾਹੁੰਦੇ ਸਾਡੇ ਕੋਲ ਵਧੀਆ ਸਵਾਰੀ ਹੋਵੇ, ਅਸੀਂ ਚਾਹੁੰਦੇ ਹਾਂ ਸਾਡਾ ਭਾਈ ਸਾਹਿਬ ਜੀ ਰੁਤਬਾ ਬਹੁਤ ਵਧੀਆ ਹੋਵੇ, ਸਾਡਾ ਬੈਂਕ ਬੈਲੈਂਸ ਹੋਵੇ। ਔਰ ਇਹ ਜਿਹੜੀ ਲੜਾਈ ਹੈ ਨਾ ਜੀ, ਇਹ ਸਾਡੀ ਜਿਹੜੀ ਹੈਗੀ ਆ ਸਿਸਟਮ ਨਾਲ ਹੈ।
ਰਿਆੜ ਸਾਹਿਬ, ਕਿਤੇ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਜਦੋਂ ਵਿਕਸਿਤ ਦੇਸ਼ਾਂ ਦੀ ਗੌਰਮੈਂਟਸ ਦੇ ਵੱਲੋਂ ਇਸ ਤਰੀਕੇ ਦੇ ਫੈਸਲਿਆਂ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਹੈ ਜਾਂ ਕੁਝ ਵਾਧੇ ਕੀਤੇ ਜਾਂਦੇ ਨੇ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਲੋਕ ਚਾਹਨਾ ਰੱਖਦੇ ਨੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾਣਾ ਹੈ, ਕਿਉਂਕਿ ਟਰੈਵਲ ਏਜੰਟਾਂ ਦੇ ਜਿਹੜੇ ਆਫਿਸ ਨੇ ਜਾਂ ਇਮੀਗ੍ਰੇਸ਼ਨ ਨੇ, ਪਹਿਲਾਂ ਹੀ ਬਹੁਤ ਜ਼ਿਆਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਇੱਥੋਂ ਤੱਕ ਕਿ ਲੋਕ ਕਿਤੇ ਨਾ ਕਿਤੇ ਪੈਸੇ ਫਸਾਉਣ ਦੇ ਵਿੱਚ ਵੀ ਉਹਨਾਂ ਟਰੈਵਲ ਏਜੰਟਾਂ ਦਾ ਸ਼ਿਕਾਰ ਹੋਏ ਨੇ। ਲੱਗਦਾ ਨਹੀਂ ਕਿ ਇਹ ਜਿਹੜਾ ਫਰਾਡ ਹੈ ਜਾਂ ਇੱਕ ਤਰ੍ਹਾਂ ਦਾ ਸਕੈਮ ਚੱਲਦਾ ਰਿਹਾ ਲੰਬੇ ਸਮੇਂ ਤੋਂ, ਇਹਦੇ ਵਿੱਚ ਵੀ ਵਾਧਾ ਹੋਊਗਾ?
ਦੇਖੋ, ਗੱਲ ਇਹ ਹੈਗੀ ਆ ਕਿ ਜਿਹੜਾ ਸਾਡੇ ਪੋਲੀਟੀਸ਼ਨ ਆ ਨਾ ਜੀ, ਜਿਹੜੇ ਸਾਡੇ ਸਿਆਸਤਦਾਨ ਆ, ਖਾਸ ਕਰਕੇ ਹਿੰਦੁਸਤਾਨ ਦੇ, ਉਹ ਮਤਲਬ ਲੋਕਾਂ ਨੂੰ ਬੇਵਕੂਫ ਬਣਾ ਕੇ, ਬੁੱਧੂ ਬਣਾ ਕੇ, ਲੋਕਾਂ ਦਾ ਮਜ਼ਾਕ ਉਡਾ ਕੇ ਬਹੁਤ ਖੁਸ਼ ਹੁੰਦੇ ਨੇ। ਹੁਣ ਤੁਸੀਂ ਵੇਖ ਲਓ ਕਿ ਜਿਸ ਮਰਜ਼ੀ ਲੀਡਰ ਨੂੰ ਈਡੀ ਵਾਲੇ ਜਾਂ ਸੀਬੀਆਈ ਵਾਲੇ ਉਹ ਰੇਡ ਕਰਦੇ ਨੇ, ਉਹ ਉਹਨੂੰ ਫੇਸ ਨਹੀਂ ਕਰਦਾ। ਕੀ ਕਹਿੰਦਾ? ਕਹਿੰਦਾ ਜੀ ਇਹ ਤੇ ਮੇਰੀ ਦਸਾਨਾ ਜੀ ਜਿਹੜੀ ਪੋਲੀਟੀਕਲੀ ਜਿਹੜਾ ਮੈਨੂੰ ਦਸਾਨਾ ਜੀ ਮੇਰਾ ਜਿਹੜਾ ਵਿਰੋਧ ਆ ਨਾ ਜੀ, ਉਹ ਕੀਤਾ ਜਾ ਰਿਹਾ, ਮੈਨੂੰ ਪੋਲੀਟੀਕਲੀ ਦਬਾਇਆ ਜਾ ਰਿਹਾ। ਹੁਣ ਤੁਸੀਂ ਦੇਖੋ ਰਾਜੀਵ ਲੌਂਗੋਵਾਲ ਸਮਝੌਤਾ ਲਿਖਤੀ ਹੋਇਆ, ਜ਼ਬਾਨੀ ਨਹੀਂ ਹੈ, ਲਿਖਤੀ ਹੋਇਆ। ਉਹਦੇ ਉੱਤੇ ਲੌਂਗੋਵਾਲ ਸਾਹਿਬ ਨੇ, ਬਰਨਾਲਾ ਸਾਹਿਬ ਨੇ ਔਰ ਇਹ ਜਿਹੜੇ ਹੈਗੇ ਨੇ ਆਪਣਾ ਪ੍ਰਧਾਨ ਮੰਤਰੀ ਸਾਹਿਬ ਸੀ, ਉਹਨਾਂ ਨੇ ਦਸਤਖਤ ਕੀਤੇ। ਉਸ ਵੇਲੇ ਉਹ ਕਾਂਗਰਸ ਪ੍ਰੈਜ਼ੀਡੈਂਟ ਸਨ, ਦੇਸ਼ ਦੇ ਪ੍ਰਧਾਨ ਮੰਤਰੀ ਸਨ। ਔਰ ਇੱਥੇ ਹੀ ਬਸ ਨਹੀਂ, ਉਹ ਸਮਝੌਤਾ ਲੋਕ ਸਭਾ 'ਚ ਪਾਸ ਹੋਇਆ। ਪਾਸ ਹੋਣ ਤੋਂ ਬਾਅਦ ਕੀ ਅੱਜ ਲਾਗੂ ਹੋ ਗਿਆ? ਜਿਹੜੇ ਤੁਸੀਂ ਗੱਲ ਕਰਦੇ ਜਿਹਨਾਂ ਦੇ ਵਾਅਦਿਆਂ ਦੀ, ਅੱਗੇ ਚੱਲੀਏ। ਪੁਰੇਵਾਲ ਸਾਹਿਬ ਦਾ ਜਿਹੜਾ ਕੈਲੰਡਰ ਹੈ, ਉਹ ਐਸਜੀਪੀਸੀ ਨੇ ਪਾਸ ਕੀਤਾ, ਅਕਾਲ ਤਖਤ ਤੋਂ ਸਾਹਿਬ ਤੋਂ ਜਿਹੜਾ ਹੈਗਾ ਜੀ ਉਹਨੂੰ ਮਤਲਬ ਜਿਹੜਾ ਹੈਗਾ ਜੀ ਲਾਗੂ ਕੀਤਾ ਗਿਆ। ਦਸ ਸਾਲ ਉਹ ਲਾਗੂ ਰਿਹਾ, ਅੱਜ ਉਹ ਕੈਲੰਡਰ ਲਾਗੂ ਆ। ਇਸ ਕਰਕੇ ਦੱਸਾਂ ਨਾ ਜੀ, ਇਹਨਾਂ ਦਾ ਕੋਈ ਵੀ ਵਾਅਦਾ, ਮੈਂ ਹੋਰ ਬਹੁਤ ਬਹੁਤ ਸਾਰੇ ਵਾਅਦੇ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕੇ ਦੀ ਹੱਥ 'ਚ ਫੜ ਕੇ ਕਸਮ ਖਾਧੀ, ਧਰਮ ਦੇ ਗ੍ਰੰਥ ਦੀ ਹੱਥ 'ਚ ਫੜ ਕੇ ਕਸਮ ਖਾਧੀ, ਕੀ ਭਾਈ ਸਾਹਿਬ ਜੀ ਉਹ ਉਹਦੇ ਉੱਤੇ ਪੂਰਾ ਉਤਰਿਆ? ਇੰਦਰਾ ਗਾਂਧੀ ਨੇ ਸਾਨੂੰ ਕਿਹਾ ਕਿ ਗਰੀਬੀ ਹਟਾਓ, ਇਹ ਨਾਅਰਾ ਦਿੱਤਾ ਉੱਨੀ ਸੌ ਬਹੱਤਰ 'ਚ। ਆਪਣੀਆਂ ਨੇ ਸੀਟਾਂ ਜਿੱਤ ਕੇ ਲੈ ਗਈ, ਲੇਕਿਨ ਗਰੀਬੀ ਵਧੀ, ਗਰੀਬੀ ਘਟੀ ਨਹੀਂ। ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਗਰੀਬੀ ਜਿਹੜੀ ਹੈ ਨਾ ਜੀ ਉਹ ਸਾਡੇ ਦੇਸ਼ ਦੇ ਵਿੱਚੋਂ ਦੀ ਹਟ ਰਹੀ ਹੈ ਔਰ ਅਸੀਂ ਬਹੁਤ ਤਰੱਕੀ ਵਾਲੇ ਪਾਸੇ ਨੂੰ ਵਧ ਰਹੇ ਹਾਂ। ਲੇਕਿਨ ਤੁਸੀਂ ਵੇਖੋ ਕਿ ਉਹ ਆਪ ਕਹਿੰਦੇ ਨੇ ਕਿ ਮੈਂ ਅੱਸੀ ਕਰੋੜ ਆਦਮੀ ਨੂੰ ਜਿਹੜਾ ਹੈ ਨਾ ਜੀ ਉਹ ਰਾਸ਼ਨ ਮੁਫਤ ਦੇ ਰਿਹਾ ਹਾਂ। ਹਾਲਾਂਕਿ ਇਹ ਬੜੀ ਵੱਡੀ ਚਲਾਕੀ ਆ, ਬੜਾ ਵੱਡਾ ਝੂਠ ਆ, ਬੜਾ ਵੱਡਾ ਫਰੇਬ ਹੈ। ਨਾ ਤੇ ਮੋਦੀ ਸਾਹਿਬ ਨੇ ਕੋਈ ਆਪਣੀ ਜ਼ਮੀਨ ਵੇਚੀ ਆ ਉਹਨਾਂ ਨੂੰ ਰਾਸ਼ਨ ਦੇਣ ਵਾਸਤੇ, ਨਾ ਹੀ ਉਹਨਾਂ ਦੀ ਕੋਈ ਫੈਕਟਰੀ ਆ, ਨਾ ਉਹਨਾਂ ਦੀ ਕੋਈ ਏਅਰਲਾਈਨ ਆ, ਨਾ ਉਹਨਾਂ ਦਾ ਕੁਛ ਹੈ। ਉਹ ਤੇ ਇੱਕ ਇੰਪਲਾਈ ਨੇ, ਇੰਪਲਾਈ ਨੇ ਤਨਖਾਹ ਲੈਂਦੇ ਨੇ ਔਰ ਉਹ ਕਹਿੰਦੇ ਨੇ ਜੀ ਮੈਂ ਦੇ ਰਿਹਾ, ਦੇ ਰਹੇ ਨੇ ਟੈਕਸ ਜਿਹੜੇ ਪੇ ਕਰਦੇ ਨੇ ਉਹ। ਹੁਣ ਤੁਸੀਂ ਦੇਖੋ ਲਓ, ਡੇਢ ਕਰੋੜ ਦੇ ਵਿੱਚੋਂ ਮਤਲਬ ਤੁਸੀਂ ਅੱਸੀ ਅੱਸੀ ਲੱਖ ਕੱਢ, ਅੱਸੀ ਕਰੋੜ, ਡੇਢ ਡੇਢ ਕਰੋੜ ਦੇ, ਡੇਢ ਸੌ ਕਰੋੜ ਦੇ ਵਿੱਚੋਂ ਅੱਸੀ ਕਰੋੜ ਕੱਢ ਲਓ, ਇਹਦਾ ਮਤਲਬ ਸੱਤਰ ਕਰੋੜ ਲੋਕ ਜਿਹੜੇ ਨੇ ਉਹ ਅੱਸੀ ਕਰੋੜ ਦਾ ਢਿੱਡ ਭਰ ਰਹੇ ਨੇ।
ਰਿਆੜ ਸਾਹਿਬ, ਜਿਹੜੇ ਤੁਸੀਂ ਅੱਜ ਵਾਲੇ ਸਵਾਲੀਆ ਚਿੰਨ੍ਹ ਲਾ ਰਹੇ ਹੋ, ਲੱਗਦਾ ਕਿ ਜਿਹੜਾ ਵਿਸ਼ਾ ਆਪਣਾ ਹੈ ਉਹਦੇ ਨਾਲ ਤਾਲਮੇਲ ਖਾਂਦੇ ਨੇ ਆਪਸ ਵਿੱਚ?
ਨਹੀਂ, ਇਹ ਦੱਸਣਾ ਜੀ, ਇਹ ਕਦੀ ਹੋਣਾ ਨਹੀਂ। ਸਾਡੇ ਬੱਚੇ ਜਿਹੜੇ ਆ ਨਾ ਜੀ ਉਹ ਇਸ ਮਾਹੌਲ ਦੇ ਵਿੱਚ ਰਹਿ ਹੀ ਨਹੀਂ ਸਕਦੇ। ਤੁਸੀਂ ਵੇਖੋ, ਜਿਹੜਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਉਹਨੂੰ ਥਾਣੇ ਬੁਲਾ ਲਿਆ ਜਾਂਦਾ, ਉਹਦੀ ਬੇਇੱਜ਼ਤੀ ਕੀਤੀ ਜਾਂਦੀ ਆ।
ਤੁਸੀਂ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ ਕਿ ਅੱਜ ਦੇ ਮਾਹੌਲ ਦੇ ਵਿੱਚ ਰਹਿ ਨਹੀਂ ਸਕਦੇ? ਤੁਸੀਂ ਬਜ਼ੁਰਗ ਹੋ, ਲੰਮਾ ਸਮਾਂ ਆਪਣਾ ਤਜਰਬਾ ਹੰਢਾਇਆ, ਸਗੋਂ ਤੁਹਾਨੂੰ ਤੇ ਚਾਹੀਦਾ ਕਿ ਪੰਜਾਬ ਦੇ ਜਿਹੜਾ ਯੂਥ ਹੈ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਵਾਪਸ ਪਰਤ ਕੇ ਆਪਣੇ ਪੰਜਾਬ ਦੇ ਵਿੱਚ ਆਓ।
ਨਹੀਂ, ਇਸ ਤਰ੍ਹਾਂ ਹੈਗਾ ਜੀ ਕਿ ਸਾਡਾ ਜਿਹੜਾ ਬੇਟਾ ਜੀ ਹੈਗੀ ਹੈ ਨਾ, ਪੰਜਾਬ ਹਿੰਦੁਸਤਾਨ ਦਾ ਕਦੇ ਹਿੱਸਾ ਨਹੀਂ ਰਿਹਾ। ਪੰਜਾਬ ਇੱਕ ਵੱਖਰੀ ਸਟੇਟ ਹੈ। ਪੰਜਾਬ ਤੁਸੀਂ ਦੇਖੋ, ਇਹ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਪਾਤਸ਼ਾਹੀ ਦੋਨੋਂ ਭਾਰੀਆਂ ਨੇ, ਹੋਵੇ ਸਰਕਾਰ ਜੀ ਅੱਜ ਮੁੱਲ ਪਾਵੇ ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ। ਮੈਂ ਨਹੀਂ, ਅੱਜ ਤੋਂ ਘੱਟੋ ਘੱਟ ਸੌ ਡੇਢ ਸੌ ਸਾਲ ਪਹਿਲਾਂ ਇਹ ਲਿਖਿਆ ਗਿਆ। ਔਰ ਜਿਹੜਾ ਹੈਗਾ ਤੁਸੀਂ ਵੇਖੋ ਅੰਗਰੇਜ਼ਾਂ ਦਾ ਰਾਜ ਵੇਖ ਲਓ, ਪੰਜਾਬ ਦੇ ਉੱਤੇ ਸਾਰਾ ਸੌ ਸਾਲ ਹੈ ਤੇ ਹਿੰਦੁਸਤਾਨ ਤੇ ਢਾਈ ਸੌ ਸਾਲ ਹੈ।
ਇਸ ਕਰਕੇ ਦੱਸਾਂ ਨਾ ਜੀ, ਜਿਹੜਾ ਸਾਡਾ ਹੈਗਾ ਹੈ, ਸਾਨੂੰ ਚਾਹੀਦਾ ਹੈ ਕਿ ਅਸੀਂ ਦੱਸਾਂ ਨਾ ਜੀ, ਜਿਹੜੀ ਸਾਡੇ ਗਾਲੇ ਪਾਉਂਦੇ ਨੇ। ਹੁਣ ਖਾਲਿਸਤਾਨ ਦੀ ਗੱਲ ਜਿਹੜੀ ਹੈਗੀ ਹੈ, ਤੁਸੀਂ ਕਰ ਲਓ, ਤੁਸੀਂ ਸਿੱਖਾਂ ਦੇ ਵਿੱਚ ਜਾ ਕੇ ਪੁੱਛ ਲਓ, ਇਹ ਖਾਲਿਸਤਾਨ ਦੀ ਗੱਲ ਜਿਹੜੀ ਹੈ ਸਰਕਾਰੀ ਹੋਈ ਹੋਈ ਹੈ। ਇਸ ਖਾਲਿਸਤਾਨ ਦੀ ਜਿਹੜੀ ਗੱਲ ਹੈਗੀ ਆ, ਇਹ ਸਾਡੇ ਗਲ 'ਚ ਪਾਈ ਜਾ ਰਹੀ ਆ, ਸਾਨੂੰ ਮਜਬੂਰ ਕੀਤਾ ਜਾ ਰਿਹਾ। ਔਰ ਇਸ ਤੁਸੀਂ ਵੇਖੋ ਹੁਣ ਕਿ ਜਿਹੜੇ ਇਹਨਾਂ ਨੇ ਵਾਅਦਾ ਕੀਤਾ, ਵਾਅਦਾ ਨਹੀਂ ਕੀਤਾ, ਨੋਟੀਫਿਕੇਸ਼ਨ ਕੀਤੀ ਸੈਂਟਰ ਗੌਰਮੈਂਟ ਨੇ ਕਿ ਅਸੀਂ ਜਿੰਨੇ ਬੰਦੇ ਜਿਹੜੇ ਹੈਗੇ ਨੇ, ਜਿਨ੍ਹਾਂ ਦੀਆਂ ਕੈਦਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਛੱਡ ਦਿਆਂਗੇ। ਤੁਸੀਂ ਦੇਖੋ, ਆਪਣੇ ਜਿਹੜੇ ਗੁਜਰਾਤ ਵਾਲੇ ਉਹ ਤੇ ਛੱਡ ਦਿੱਤੇ, ਤੇ ਸਾਡਿਆਂ ਦਾ ਕੀ ਹਾਲ ਆ? ਇਸ ਕਰਕੇ ਦੱਸਾਂ ਨਾ ਜੀ, ਸਾਡੇ ਬੱਚੇ ਇੱਥੇ ਇਸ ਡਰ ਤੋਂ ਵੀ ਜਿਹੜਾ ਹੈ ਨਾ ਜੀ, ਇੱਥੋਂ ਬਾਹਰ ਨਿਕਲਣਾ ਚਾਹੁੰਦੇ ਨੇ। ਤੁਸੀਂ ਵੇਖੋ, ਸਾਡੀ ਜਿਹੜੀ ਝਾਕੀ ਹੈ, ਉਹਨੂੰ ਛੱਬੀ ਜਨਵਰੀ ਨੂੰ ਉੱਥੇ ਨਹੀਂ ਜਾਣ ਦਿੱਤਾ। ਇਸ ਕਰਕੇ ਸਾਡੇ ਨਾਲ ਜਿਹੜਾ ਇਸ ਦੇਸ਼ ਦੇ ਵਿੱਚ ਵਿਤਕਰਾ ਹੈ।
ਰਿਆੜ ਸਾਹਿਬ, ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਅੰਤ ਦੇ ਵਿੱਚ ਮੈਸੇਜ ਦੇ ਦਿਓ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਸਟੂਡੈਂਟ ਕਿਤੇ ਨਾ ਕਿਤੇ ਆਪਣੀਆਂ ਜ਼ਮੀਨਾਂ, ਆਪਣੇ ਘਰ, ਗਹਿਣੇ ਜਾਂ ਕਹਿ ਸਕਦੇ ਕਿ ਵੇਚ ਵੱਟ ਕੇ ਵਿਦੇਸ਼ਾਂ ਦੇ ਵੱਲੇ ਜਾ ਰਹੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਵਿਦੇਸ਼ਾਂ ਦੇ ਵਿੱਚ ਵੀ ਵਿਦਿਆਰਥੀਆਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ, ਫਿਰ ਉਹਨਾਂ ਦੇ ਕੋਲੇ ਰਸਤੇ ਦੇ ਮੱਦੇਨਜ਼ਰ ਉਹਨਾਂ ਦੇ ਉਜਵਲੇ ਭਵਿੱਖ ਵਾਸਤੇ ਜਿਹੜਾ ਇੱਕ ਤੁਹਾਡੇ ਵੱਲੋਂ ਮੈਸੇਜ ਹੋਣਾ ਚਾਹੀਦਾ, ਉਹ ਮੈਸੇਜ ਦੱਸ ਦਿਓ ਕਿ ਮੈਸ ਅਸਲ ਦੇ ਵਿੱਚ ਹੋਣਾ ਕੀ ਚਾਹੀਦਾ ਹੈ।
ਤੁਸੀਂ ਵੇਖੋ ਕਿ ਚੁਣੌਤੀਆਂ ਹਰ ਜਗ੍ਹਾ ਨੇ, ਲੇਕਿਨ ਜਿਹੋ ਜਿਹੀਆਂ ਚੁਣੌਤੀਆਂ ਇੱਥੇ ਨੇ ਨਾ ਜੀ, ਉਹੋ ਜਿਹੀਆਂ ਬਾਹਰ ਨਹੀਂ ਹੈ। ਉੱਥੇ ਨਿਆਂਪਾਲਿਕਾ ਜਿਹੜੀ ਆ, ਉਹਦੇ ਵਿੱਚ ਬਹੁਤ ਸਾਡੇ ਇਸ ਨਿਆਂਪਾਲਿਕਾ ਨਾਲੋਂ ਸੁਧਾਰ ਆ। ਇੱਥੇ ਤੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ, ਚਾਲੀ ਚਾਲੀ ਸਾਲ ਤੇ ਕੇਸ ਹੀ ਨਹੀਂ ਚੱਲਦਾ, ਗਵਾਹ ਨਹੀਂ ਆਉਂਦੇ। ਉੱਥੇ ਜਿਹੜਾ ਹੈਗਾ ਫੈਸਲਾ ਤੁਹਾਨੂੰ ਲਿਮਟਿਡ ਟਾਈਮ ਦੇ ਵਿੱਚ ਕਰਨਾ ਪਵੇਗਾ। ਉੱਥੇ ਜਿਹੜਾ ਕਾਨੂੰਨ ਹੈ ਉਹ ਸਾਰਿਆਂ ਲਈ ਇੱਕੋ ਜਿਹਾ ਹੈ। ਸਾਡੇ ਇੱਥੇ ਕਹਿੰਦੇ ਨੇ ਇੱਕੋ ਜਿਹਾ, ਇੱਕੋ ਜਿਹਾ ਨਹੀਂ ਹੈਗਾ, ਉੱਥੇ ਸਾਰਿਆਂ ਲਈ ਇੱਕੋ ਜਿਹਾ। ਨੰਬਰ ਤਿੰਨ, ਉੱਥੇ ਜਿਹੜੀ ਵੀ ਤੁਹਾਨੂੰ ਜਿਹੜੀਆਂ ਬਾਕੀ ਫੈਸਿਲਿਟੀਜ਼ ਨੇ, ਮੰਨ ਲਓ ਖਾਣ ਪੀਣ ਦੀ ਚੀਜ਼ ਹੈ, ਤੁਸੀਂ ਆ ਸਾਰੀਆਂ ਤੁਹਾਡੇ ਸਾਹਮਣੇ ਦੁਕਾਨਾਂ ਨੇ, ਕਿਸੇ 'ਚ ਦਿਖਾ ਕੇ ਵੇਖੋ ਕਿ ਇਹ ਜਿਹੜੀ ਮਤਲਬ ਜਿਹੜੀ ਕਿੰਨੀ ਤਰੀਕ, ਕਿੰਨੇ ਦੇਰ ਤੱਕ ਔਰ ਕਿੰਨੇ ਟਾਈਮ ਤੱਕ ਵੈਲਿਡ ਹੈ ਖਾਣ ਵਾਸਤੇ, ਕਿਤੇ ਲਿਖਿਆ ਹੈ ਕਿਸੇ ਤੇ ਹੈਗਾ? ਚਲੋ ਉੱਥੇ ਚੱਲਦੇ ਹਾਂ, ਵੇਖੋ। ਤੁਹਾਨੂੰ ਅਗਰ ਕੋਈ ਚੀਜ਼ ਦਾ ਮਤਲਬ ਜਿਹੜਾ ਹੈਗਾ ਪੀਰੀਅਡ ਜਿਹੜਾ ਖਾਣ ਦਾ ਖਤਮ ਹੋ ਗਿਆ, ਤੇ ਦੁਕਾਨਦਾਰ ਨੂੰ ਉਹ ਸੁੱਟਣੀ ਪਏਗੀ, ਦੁਕਾਨਦਾਰ ਵੇਚ ਨਹੀਂ ਸਕਦਾ। ਸਾਡੇ ਤੇ ਇੱਥੇ ਜਿਹੜੀਆਂ ਓਵਰਡੇਟਡ ਦਵਾਈਆਂ ਨੇ, ਉਹ ਲੋਕਾਂ ਨੂੰ ਵੰਡ ਦਿੱਤੀਆਂ ਜਾਂਦੀਆਂ ਨੇ।
ਔਰ ਤੁਸੀਂ ਵੇਖੋ ਕੀ ਹਾਲ ਆ ਜਿਹੜਾ ਹੈਗਾ ਫੂਡ ਇੰਸਪੈਕਟਰ ਜਿਹੜੇ ਹੈਗੇ ਜਾਂ ਖਾਣ ਵਾਲੇ ਜਿਹੜੇ ਨੇ, ਤੁਸੀਂ ਵੇਖੋ ਦੁੱਧ ਦੁੱਧ ਪੰਜਾਬ ਦੇ ਵਿੱਚ ਜਿੰਨਾ ਦੁੱਧ ਪੈਦਾ ਹੁੰਦਾ ਉਸ ਤੋਂ ਘੱਟੋ ਘੱਟ ਪੰਜਾਹ ਗੁਣਾ ਵੱਧ ਜਿਹੜਾ ਜਾਂ ਸੌ ਗੁਣਾ ਵੱਧ ਜਿਹੜਾ ਹੈਗਾ ਉਹ ਦੁੱਧ ਵਿਕਦਾ ਹੈ। ਕਿੱਥੋਂ ਆਉਂਦਾ? ਕਰਪਸ਼ਨ ਜਿਹੜੀ ਹੈਗੀ ਆ ਉਹ ਇਸ ਵੇਲੇ ਪੰਜਾਬ 'ਚ ਤੇ ਹਿੰਦੁਸਤਾਨ ਦੇ ਵਿੱਚ ਨਾ ਜੀ ਸਿਰ ਤੋਂ ਉੱਪਰੋਂ ਦੀ ਲੰਘ ਗਈ ਆ। ਕਰਪਸ਼ਨ ਜਿਹੜੀ ਆ ਉਹ ਵੈਲਿਡ ਹੋ ਗਈ ਆ ਕਰਪਸ਼ਨ, ਕਿਉਂਕਿ ਜਿਹਨੂੰ ਤੁਸੀਂ ਮਰਜ਼ੀ ਪੁੱਛ ਲਓ, ਕਹਿੰਦੇ ਜੀ ਪੈਸੇ ਦੇ ਦਿਓ ਤੁਹਾਡਾ ਕੰਮ ਹੋ ਜਾਏਗਾ। ਔਰ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾਉਣਾ, ਕੋਈ ਚੰਗੀ ਜਗ੍ਹਾ ਦੇ ਉੱਤੇ ਕੋਈ ਕਿਸੇ ਨੂੰ ਆਪਣਾ ਹਵਾਈ ਜਹਾਜ਼ 'ਤੇ ਜਾਣ ਵਾਸਤੇ ਨਾ ਜੀ ਟਿਕਟ ਚਾਹੀਦੀ ਸੀਗੀ, ਅਤੇ ਉਹਨੇ ਜਦੋਂ ਜਾ ਕੇ ਕਹਿੰਦੇ ਜੀ ਟਿਕਟਾਂ ਜਿਹੜੀਆਂ ਸਾਡੀਆਂ ਸਾਰੀਆਂ ਬੁੱਕ ਹੋ ਚੁੱਕੀਆਂ। ਉੱਥੇ ਇੱਕ ਬੰਦਾ ਫਿਰਦਾ ਸੀ, ਉਹ ਕਹਿੰਦਾ ਹਾਂ ਜੀ ਕੀ ਚਾਹੀਦਾ? ਕਹਿੰਦਾ ਜੀ ਟਿਕਟ ਚਾਹੀਦੀ ਆ। ਕਹਿੰਦਾ ਜੀ ਡਬਲ ਪੈਸੇ ਲੱਗਣਗੇ, ਹੁਣੇ ਲਿਆ ਦਿੰਦੇ ਹਾਂ। ਉਹ ਕਹਿੰਦਾ ਦੇ ਲਿਆ ਦਿਓ। ਉਹ ਲੈ ਕੇ ਜਦੋਂ ਆਇਆ ਕਹਿੰਦਾ ਤੁਹਾਡਾ ਦੇਸ਼ ਬਹੁਤ ਬੇਈਮਾਨ ਆ। ਕਹਿੰਦਾ ਜੀ ਤੁਸੀਂ ਤੁਹਾਡਾ ਦੇਸ਼ ਕੀ ਹੈ? ਕਹਿੰਦਾ ਸਾਡੇ ਦੇਸ਼ ਦੇ ਵਿੱਚ ਤੇ ਭਾਈ ਸਾਹਿਬ ਜੀ ਪੂਰੇ ਪੈਸੇ ਨਹੀਂ ਮਿਲਦੀ, ਨਹੀਂ ਤਾਂ ਮਿਲਦੀ ਨਹੀਂ। ਕਹਿੰਦਾ ਤੁਹਾਡਾ ਦੇਸ਼ ਬੇਈਮਾਨ ਆ ਜਿਹੜਾ ਦਿੰਦਾ ਨਹੀਂ, ਸਾਡਾ ਤਾਂ ਠੀਕ ਹੈਗਾ ਜਿਹੜਾ ਭਾਈ ਸਾਹਿਬ ਡਬਲ ਪੈਸੇ ਲੈ ਕੇ ਦੇ ਤਾਂ ਦਿੰਦਾ ਨਾ। ਤੂੰ ਇਸ ਕਰਕੇ ਦੱਸਾਂ ਜੀ, ਸਾਡਾ ਦੇਸ਼ ਜਿਹੜਾ ਨਾ ਜੀ ਇਹ ਧਰਮ ਦੇ ਨਾਂ 'ਤੇ ਚੱਲ ਰਿਹਾ, ਲੇਕਿਨ ਧਰਮ ਕੀ ਆ ਇਹ ਕਿਸੇ ਨੂੰ ਮੇਰੇ ਵਰਗੇ ਨੂੰ ਪਤਾ ਨਹੀਂ। ਧਰਮ ਕੀ ਆ ਮੇਰੇ ਵਰਗੇ ਨੂੰ ਨਹੀਂ ਪਤਾ। ਹੁਣ ਤੁਸੀਂ ਦੇਖੋ ਰਾਮ ਮੰਦਿਰ ਦੀ ਗੱਲ ਹੈ, ਬਣਨਾ ਚਾਹੀਦਾ, ਲੇਕਿਨ ਮਸਜਿਦ ਨੂੰ ਢਾਹ ਕੇ ਨਹੀਂ। ਜੇ ਬਾਬਰ ਨੇ ਮੰਦਰ ਢਾਹ ਕੇ ਮਸਜਿਦ ਬਣਾਈ ਹੈ ਤੇ ਬਾਬਰ ਦੀ ਕਿਹੜੀ ਪੂਜਾ ਹੋ ਰਹੀ ਹੈ? ਬਾਬਰ ਕੋਲ ਤਾਕਤ ਸੀਗੀ, ਬਾਬਰ ਕੋਲ ਫੌਜਾਂ ਸੀਗੀਆਂ, ਬਾਬਰ ਦਾ ਸਿੱਕਾ ਚੱਲਦਾ ਸੀਗਾ, ਉਹਨੇ ਇਹ ਕੰਮ ਕਰ ਲਿਆ। ਹੁਣ ਤੁਹਾਡਾ ਸਿੱਕਾ ਚੱਲਦਾ, ਤੁਹਾਡੀ ਹਕੂਮਤ ਹੈ, ਤੁਹਾਡੇ ਜੱਜ ਨੇ, ਔਰ ਤੁਸੀਂ ਭਾਈ ਸਾਹਿਬ ਜੀ ਜੇ ਬਾਬਰੀ ਮਸਜਿਦ ਢਾਹ ਕੇ ਤੇ ਉੱਥੇ ਮੰਦਰ ਬਣਾ ਲਿਆ, ਤੁਹਾਨੂੰ ਕੋਈ ਚੰਗਾ ਕਹੇਗਾ? ਔਰ ਜਿਸ ਰਾਮ ਦੀ ਇਹ ਗੱਲ ਕਰਦੇ ਆ ਉਸ ਰਾਮ ਦੀ ਪੂਜਾ ਤੇ ਮੈਂ ਵੀ ਕਰਦਾ, ਪਰ ਰਾਮ ਕਹਿਣ ਮੇ ਭੇਦ ਹੈ। ਰਾਮ ਰਾਮ ਸਭੇ ਕਹੇ ਕਿਹਾ ਰਾਮ ਨਾ ਹੋਈ। ਸਮਝ ਆਈ ਨਾ ਜੀ? ਭੇਦ ਹੈ। ਏਕ ਰਾਮ ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਸੇਟਾ। ਉਹ ਰਾਮ ਹੈ, ਇਹ ਦਸ਼ਰਥ ਦੇ ਬੇਟੇ ਦੀ ਗੱਲ ਨਹੀਂ ਹੈ। ਇੱਥੋਂ ਤੱਕ ਤੁਸੀਂ ਵੇਖ ਲਓ ਕਿ ਰਮਾਇਣ ਜਿਹੜੀ ਬਾਲਮੀਕ ਜੀ ਦੀ ਆ, ਕਿਸੇ ਮੰਦਰ ਦੇ ਵਿੱਚ ਉਹ ਰਮਾਇਣ ਜਿਹੜੀ ਆ ਉਹ ਪ੍ਰਕਾਸ਼ ਨਹੀਂ ਕੀਤੀ ਜਾਂਦੀ, ਉਹਦਾ ਕੋਈ ਗੱਲ ਨਹੀਂ ਕੀਤੀ ਜਾਂਦੀ, ਕਿਉਂਕਿ ਸ਼ਡਿਊਲ ਕਾਸਟ ਨੇ ਲਿਖੀ ਹੋਈ ਹੈ। ਤੁਸੀਂ ਦੇਖੋ ਲੋਕ ਸਭਾ ਦਾ ਉਦਘਾਟਨ ਹੋਇਆ, ਰਾਸ਼ਟਰਪਤੀ ਜਿਹੜਾ ਜਿਹ ਤੋਂ ਬਗੈਰ ਲੋਕ ਸਭਾ ਚੱਲ ਨਹੀਂ ਸਕਦੀ, ਉਹਨੂੰ ਉਦਘਾਟਨ 'ਤੇ ਸੱਦਿਆ ਨਹੀਂ ਗਿਆ। ਔਰ ਹੁਣ ਵੀ ਰਾਮ ਮੰਦਰ ਦੇ ਵਿੱਚ ਨਾ ਹੋਣ ਵਾਲੇ ਪ੍ਰਧਾਨ ਮੰਤਰੀ ਆਪਣਾ ਰਾਸ਼ਟਰਪਤੀ ਨੂੰ, ਨਾ ਪਹਿਲੇ ਰਾਸ਼ਟਰਪਤੀ ਨੂੰ ਗੋਵਿੰਦ ਨੂੰ ਸੱਦਿਆ ਨਹੀਂ ਗਿਆ।
ਤੇ ਇਸ ਕਰਕੇ ਦੱਸਾਂ ਨਾ ਜੀ, ਜਿਹੜਾ ਇਹ ਹੈਗਾ ਉਹ ਮਤਲਬ ਸਾਡਾ ਜਿਹੜਾ ਹੈਗਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਪਾਰਾ ਜਿਹੜਾ ਹੈਗਾ।
ਰਿਆੜ ਸਾਹਿਬ, ਤੁਸੀਂ ਤੇ ਕਿਹਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕੀਤੇ, ਪਰ ਰਾਮ ਮੰਦਿਰ 'ਚ ਲੰਗਰ ਲਗਾਉਣ ਵਾਸਤੇ ਇੱਕ ਨਿਹੰਗ ਸਿੰਘ ਵੀ ਜਾ ਰਿਹਾ। ਰਾਮ ਮੰਦਿਰ 'ਚ ਲੰਗਰ ਲਗਾਉਣ ਵਾਸਤੇ ਤਾਂ ਇੱਕ ਨਿਹੰਗ ਸਿੰਘ ਵੀ ਜਾ ਰਿਹਾ, ਉਹ ਕਹਿੰਦਾ ਮੈਂ ਜਿਹੜਾ ਅੱਠਵੀਂ ਕੁੱਲ 'ਚੋਂ ਆ।
ਇਸ ਤਰ੍ਹਾਂ ਹੈਗਾ ਜੀ ਕਿ ਕੁਝ ਲੋਕ ਫੋਟੋ ਖਿਚਵਾਉਣ ਦੇ, ਅਖਬਾਰਾਂ 'ਚ ਨਾਂ ਲਵਾਉਣ ਦੇ, ਸਭ ਕੁਝ ਕਰਨ ਦੇ ਜਿਹੜੇ ਹੈਗੇ ਨਾ ਜੀ, ਉਹ ਹੈਗੇ ਆ। ਸਾਡਾ ਜਦੋਂ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਹੈ ਉਹਦੇ ਅਨੁਸਾਰ ਨਾਲ ਵੇਖ ਲੈਣ। ਗੁਰੂ ਸਾਹਿਬ ਤੇ ਭਾਈ ਸਾਹਿਬ ਜੀ ਜਿਹੜਾ ਰਾਮਚੰਦਰ ਦਸ਼ਰਥ ਦਾ ਬੇਟਾ, ਉਹਨੂੰ ਰਾਮਚੰਦਰ ਨਹੀਂ ਮੰਨਦੇ। ਹੁਣ ਤੇ ਗੁਰੂ ਸਾਹਿਬ ਕਹਿੰਦੇ ਰੋਵੇ ਰਾਮ ਨਕਾਲਾ ਪਿਆ, ਸੀਤਾ ਲਕਸ਼ਮਣ ਵਿਛੜ ਗਿਆ। ਰਾਮ ਗਇਓ ਰਾਵਣ ਗਇਓ ਜਾ ਕੇ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਤੇ ਬ੍ਰਾਹਮਣ ਦਾ ਬਣਾਇਆ ਹੋਇਆ ਰਾਮ ਹੈ। ਤੇ ਇਸ ਕਰਕੇ ਦੱਸਾਂ ਨਾ ਜੀ, ਜਿਹੜੀ ਸਾਡੀ ਗੱਲ ਹੈਗੀ ਆ, ਸਾਡੀ ਵੱਲੋਂ ਜੀ ਸਦਕੇ ਸਾਰੇ ਹੀ ਜਾਣ, ਜ਼ਰੂਰ ਜਾਣਾ, ਲੇਕਿਨ ਗੱਲ ਸਿਰਫ ਇੰਨੀ ਆ ਕਿ ਬਾਹਮਣ ਦੇ ਕਹਿਣ ਤੇ ਨਾ ਜਾਣ। ਉੱਥੇ ਜਿਹੜਾ ਹੈਗਾ ਨਾ ਜੀ, ਉੱਥੇ ਜਿਹੜਾ ਹੈਗਾ ਉਹ ਜਦੋਂ ਉਦਘਾਟਨ ਕਰ ਰਿਹਾ ਤੇ ਖੁੱਲ੍ਹਾ ਸੱਦਾ ਕਿਉਂ ਨਹੀਂ, ਉੱਥੇ ਕਾਰਡ ਕਿਉਂ ਵੰਡੇ ਜਾ ਰਹੇ ਆ? ਇਹਨਾਂ ਚਾਰਾਂ ਧਾਮਾਂ ਦੇ ਜਿਹੜੇ ਹੈਗੇ ਨੇ ਮਹੰਤ, ਉਹ ਕਿਉਂ ਨਹੀਂ ਜਾ ਰਹੇ? ਕਿਉਂਕਿ ਇਹ ਜਿਹੜਾ ਸਨਾਤਨ ਧਰਮ ਨਾ, ਮੈਂ ਤੁਹਾਨੂੰ ਜਿਹੜੀ ਗੱਲ ਸਿੱਧੀ ਦੱਸਣੀ ਚਾਹੁੰਦਾ, ਸਨਾਤਨ ਧਰਮ ਦੇ ਉੱਤੇ ਓਵਰਹਾਲ ਹਾਵੀ ਹੋ ਗਿਆ ਹੈ ਜਿਹੜਾ ਆਰੀਆ ਸਮਾਜ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਲੋਕਾਂ ਨੂੰ ਇਹ ਬੇਵਕੂਫ ਬਣਾਉਂਦੇ ਨੇ। ਜਿਹੜਾ ਤੇ ਸਨਾਤਨ ਧਰਮ ਹੈ ਉਹਦੇ 'ਚ ਮੂਰਤੀ ਪੂਜਾ ਹੁੰਦੀ ਹੈ, ਉਹਦੇ ਉਹਦੇ ਹੀ ਸ਼ਾਸਤਰ ਨੇ, ਉਹਦੇ ਹੀ ਵੇਦ ਨੇ, ਉਹਦੀਆਂ ਸਿਮਰਤੀਆਂ ਨੇ। ਇਹ ਤੇ ਜਿਹੜਾ ਮਤਲਬ ਹੈਗਾ ਹੈ ਸਵਾਮੀ ਦਇਆਨੰਦ ਦਾ ਧਰਮ, ਜਿਹਨੂੰ ਇਹ ਆਰੀਆ ਸਮਾਜ, ਜਿਹਨੂੰ ਆਰ ਐਸ ਐਸ ਤੇ ਸੰਘ ਮੰਨਦਾ ਹੈ। ਆਰ ਐਸ ਐਸ ਮਤਲਬ ਖੁਦ ਕੁਛ ਨਹੀਂ ਹੈ, ਇਹ ਸੰਘ ਦੀ ਇੱਕ ਸ਼ਾਖਾ ਹੈ। ਬੀਜੇਪੀ ਵੀ ਸੰਘ ਦੀ ਇੱਕ ਸ਼ਾਖਾ ਹੈ। ਜਿਸ ਤਰ੍ਹਾਂ ਇਹਨਾਂ ਦੀ ਏ ਬੀ ਵੀ ਹੈਗੀ ਆ ਨਾ ਜੀ, ਸਟੂਡੈਂਟ ਯੂਨੀਅਨ, ਉਹ ਹੈਗੀ ਆ। ਤੋ ਇਸ ਕਰਕੇ ਦੱਸਾਂ ਨਾ ਜੀ, ਜਿਹੜੀ ਇਹ ਜਿਹੜਾ ਜਿਹੜਾ ਆਰੀਆ ਸਮਾਜ ਹੈ ਉਹ ਤੇ ਮੂਰਤੀ ਪੂਜਾ ਨੂੰ ਮੰਨਦਾ ਹੀ ਨਹੀਂ, ਉਹ ਤੇ ਵੇਦਾਂ ਨੂੰ ਮੰਨਦਾ ਹੀ ਨਹੀਂ। ਉਹ ਤੇ ਜਿਹੜਾ ਹੈਗਾ ਸਵਾਮੀ ਦਇਆਨੰਦ ਕਹਿੰਦਾ ਵੀ ਮੈਂ ਸ਼ਿਵਰਾਤਰੀ ਦੀ ਰਾਤ ਸੀਗੀ, ਮੈਂ ਭਾਈ ਸਾਹਿਬ ਜੀ ਲਾਗੇ ਸੁੱਤਾ ਸੀ, ਲਾਗੇ ਬੈਠਾ ਸੀਗਾ, ਤੇ ਲੋਕ ਜਿਹੜੇ ਆ ਭਜਨ ਬੰਦਗੀ ਕਰ ਰਹੇ ਸੀ, ਤੇ ਇੱਕ ਚੂਹਾ ਆਇਆ, ਉਹ ਸ਼ਿਵ ਜੀ ਦਾ ਜਿਹੜਾ ਸੀਗਾ ਸ਼ਿ- ਸ਼ਿਵਲਿੰਗ, ਉਹਦੇ ਉੱਤੇ ਪਿਸ਼ਾਬ ਕਰ ਗਿਆ। ਮੈਂ ਕਿਹਾ ਵੀ ਜੇ ਤੇ ਇਹਦੀ ਰੱਖਿਆ ਨਹੀਂ ਕਰ ਸਕਦਾ ਤੇ ਸਾਡੀ ਕਿੱਥੋਂ ਕਰੇਗਾ? ਤੋ ਇਸ ਕਰਕੇ ਇਹ ਜਿਹੜਾ ਹੈਗਾ ਨਾ ਜੀ, ਇਹ ਮਤਲਬ ਬੀਜੇਪੀ, ਕਿਉਂਕਿ ਇਹਨਾਂ ਦਾ ਆਪਣਾ ਇੰਨਾ ਕੈਡਰ ਨਹੀਂ ਹੈਗਾ, ਇਹਨਾਂ ਨੇ ਹਿੰਦੂਆਂ ਨੂੰ, ਜਿਹੜੇ ਸਨਾਤਨੀ ਹਿੰਦੂ ਸਨ, ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਔਰ ਰਾਜ ਦੀ ਪ੍ਰਾਪਤੀ ਕੀਤੀ ਹੋਈ ਹੈ।
ਅ, ਰਿਆੜ ਸਾਹਿਬ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਭਖਦੇ ਮੁੱਦੇ ਦੇ ਉੱਪਰ ਗੱਲਬਾਤ ਕੀਤੀ ਹੈ ਤੇ ਅੱਗੇ ਵੀ ਤੁਹਾਡੇ ਦਰਮਿਆਨ।